ਮੈਂ ਰਵੀ ਕੁਮਾਰ ਆ ਜੀ ਨਹਿਰੋ ਕਲੋਨੇ ਜੀ ਕੀ ਬਾਤ ਹੋਈ ਅੱਜ ਮਾਜਾ ਇਹ ਤਾਲਾ ਤੋੜਿਆ ਵਾ ਤੇ ਅੱਜ ਪੱਖਾ ਵੀ ਲੈ ਕੇ ਗਏ ਨਾ ਕਟੋ ਜੋ ਇਹਦਾ 10000 ਰੁਪਏ ਉਹ ਵੀ ਲੈ ਕੇ ਹੂੰ ਹਾਂ ਤਾਂ ਇਹ ਮੈਂ 4:30 ਵਜੇ ਆਇਆ ਦੇਖਿਆ ਤਾਂ ਕਮਰੇ ਦਾ ਤਾਲਾ ਟੁੱਟਿਆ ਦਾ ਕਿਸੇ ਚੀਜ਼ ਦਾ ਤੁਸੀਂ ਕੰਮ ਕਰਦੇ ਦਿਓ ਮੈਡੀਕਲ ਕੁਕਿੰਗ ਅਲਾਈ ਅੱਛਾ ਕਿੰਨੀ ਦੇਰ ਹੋ ਗਈ ਤੁਹਾਨੂੰ ਤਾਂ ਕੰਮ ਕਰਦੇ ਆ ਕਿਹ ਸਾਲ ਹੋ ਗਏ ਅੱਛਾ ਤੇ ਤੁਹਾਨੂੰ ਕਦੋਂ ਪਤਾ ਲੱਗਾ ਤੁਸੀਂ ਕਸਟਮ ਘਰ ਆਏ ਤਾਂ ਤੁਹਾਨੂੰ ਪਤਾ ਲੱਗਾ ਕਿ ਅਸੀਂ ਮੈਂ 4:30 ਵਜੇ ਘਰ ਆਇਆ ਤਾਂ ਪਤਾ ਲੱਗਿਆ ਤੇ ਤੁਸੀਂ ਤਾਂ ਕੱਲੇ ਰਹਿੰਦੇ ਸੀ ਕਿ ਹੋਰ ਵੀ ਮੈਂ ਕੱਲ ਰਹਿੰਦਾ ਹਾਂ ਹਾਂ ਜੀ ਕੋ ਪਤਾ ਲੱਗੋ ਕੈਮਰਾ ਵਗੈਰਾ ਲੱਗਿਆ ਕੈਮਰਾ ਲੱਗਿਆ ਜਾਂ ਇੱਜਾ ਕਿੱਤਾ ਫੇਰ ਅਸੀਂ ਫਾਲੋਅ ਕਰਵਾਏ ਹਾਂ ਜੀ ਕਿੰਨੇ ਕ ਦਾ ਟੋਟਲ ਨੁਕਸਾਨ ਹੋ ਗਿਆ ਜੀ ਤੁਹਾਡਾ ਟੋਟਲ ਨੁਕਸਾਨ ਹੈ ਅੱਛਾ ਜੀ ਤੇ ਕੋ ਪਤਾ ਲੱਗਾ ਕਿੰਨੇ ਮੁੰਡੇ ਇਹੀ ਜਾਂ ਕੁਝ ਪਤਾ ਹੈ ਨਹੀਂ ਪਤਾ ਲੱਗਿਆ ਕੈਮਰੇ ਚ ਇੱਕ ਹੀ ਆਂਦਾ ਕੱਲਾ ਅੱਛਾ ਜੀ ਹੋਰ ਕੀ ਕੀ ਤੁਹਾਡਾ ਲੈ ਕੇ ਜੀ ਹਾਂ ਜੀ ਪੱਖਾ ਹੈ ਗਹਿਣਾ ਹੈ ਮਾਲਾ ਹੈ ਗੁੱਠੀ ਹੈ ਚੈਨੀ ਹੈ ਕੱਪ 10000 ਰੁਪਏ ਅੱਛਾ ਹਾਂ ਜੀ ਤੇ ਅੱਜ ਹੀ ਸਾਰਾ ਸਮਾਨ ਲੈ ਕੇ ਹਾਂ ਜੀ ਹਾਂ ਜੀ ਆਏ ਕਦੋਂ ਪਤਾ ਲੱਗਾ ਕਿੱਥੋਂ ਦੀ ਕੋ ਟੱਪ ਕੇ ਆਏ ਜਾਂ ਕਿੱਥੋਂ ਇਹ ਕਾਂਦੇ ਟੱਪ ਕੇ ਆਏ ਜੀ ਪਤਾ ਕੈਮਰਾ ਦੇਖਿਆ ਤਾਂ ਕਾਂਦੇ ਟੱਪ ਕੇ ਆਏ 1 ਵਜੇ 1 ਵਜੇ ਦੁਪਹਿਰ ਨੂੰ ਹਾਂਜੀ ਇੱਥੇ ਤੁਹਾਡੇ ਘਰ ਤੇ ਕਿਰਾਏ ਦੇ ਰਹਿੰਦੇ ਕਿ ਆਪਣਾ ਇੱਥੇ ਨਹੀਂ ਕਿਰਾਏ ਦੇ ਰਹਿੰਦੇ ਹਾਂਜੀ ਦੇਖੋ ਹੋਰ ਕਿ ਤੁਹਾਡੇ ਰਿਥੇ ਕੋਈ ਤੁਹਾਡੇ ਬੱਚੇ ਜਾਂ ਇੱਥੇ ਕੋਈ ਨਹੀਂ ਨਹੀਂ ਇੱਥੇ ਕੋਈ ਨਹੀਂ ਇੱਥੇ ਤੁਸੀਂ ਕੱਲੇ ਰਹਿੰਦੇ ਸੀ ਹਾਂਜੀ ਹੁਣ ਇਸ ਬਾਰੇ ਤੁਸੀਂ ਪੁਲਿਸ ਨੂੰ ਕੰਪਲੇਟ ਕਰਦੇ ਸੀ ਹਾਂਜੀ ਹਾਂਜੀ ਕੀ ਪੁਲਿਸ ਆਈ ਇੱਥੇ ਮੌਕੇ ਤੇ ਪੁਲਿਸ ਮੌਕੇ ਤੇ ਆ ਰਹੇ ਇਹ ਕਹਿੰਦੇ ਆ ਮੌਕਾ ਦੇਖਾਂ ਹਾਂਜੀ ਕੋਈ ਨਹੀਂ ਹਾਂਜੀ ਕੋਈ ਨਹੀਂ ਕੀ ਮੰਗ ਕੀ ਕਰਦੇ ਹੋ ਜੀ ਨਾਂਗੇ ਕਰਦੇ ਜਿਆ ਹਾਂ ਜਿਹੜਾ ਨਿੱਤਿਆ ਵਾਵਾ ਹੈ ਕਿ ਨਾ ਬਾਕੀ ਉਹਨੂੰ ਤਾਂ ਵੈਸਾ ਜਾਂਦਾ ਥੋੜੀ ਜਿਹੀ ਮਾੜੀ ਮੋੜੀ ਪਤਾ ਲੱਗੇ ਕਿ ਕਿੰਨਾ ਦੂਸਰੇ ਘਰ ਚ ਕੀ ਕਰਨਾ ਕੀ ਆਨੇ ਕਰਨਾ ਮਟੋੜਾ ਦਾ 50 ਤੋਂ 60000 ਦਨ ਨੂੰ ਆ ਜੀ ਆ ਜੀ ਉਸ ਜਿਹੜੇ ਬੰਦੇ ਨੇ ਚੋਰੀ ਕੀਤੀ ਹੈ ਉਹਨੂੰ ਕੁਝ ਪਤਾ ਸੀ ਕਿ ਕਿੱਥੇ ਗਿਆਣਾ ਪਿਆ ਜਾਂ ਕੁਝ ਸੀ ਪਤਾ ਲੱਗਾ ਨਹੀਂ ਜੀ ਉਹ ਤਾਂ ਅੰਦਰ ਹੀ ਗਿਆਣਾ ਕਿੱਥੇ ਪਿਆ ਸੀ ਗਿਆਣਾ ਮੰਦਰ ਚ ਪਿਆ ਸੀ ਉਹ ਮੰਦਰ ਚ ਹੀ ਲੈ ਗਏ ਹਾਂ ਜੀ ਤੇ ਪੈਸੇ ਵਗੈਰਾ ਕਿੱਥੇ ਪੈਸੇ ਬੈਗ ਚ ਸਨ ਹੋਰ ਜੇ ਹੋਰ ਕੀ ਲੈ ਗਿਆ ਪੱਖਾ ਜੇ ਛੱਤ ਵਾਲਾ ਪੱਖਾ ਅਜੇ ਛੱਤ ਵਾਲਾ ਪੱਖਾ ਹੀ ਲੈ ਗਿਆ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਕੋਲ ਮੰਗ ਇਹ ਕਰਦੇ ਜੀ ਪਹਿਲੇ ਉਹਨੂੰ ਪਹਿਲਾਂ ਗ੍ਰਿਫਤਾਰ ਕਿੱਥੇ ਜਾਏ ਫਿਰ ਉਹਨਾਂ ਦੇ ਪੁੱਛਣ ਮੇਰਾ ਸਮਾਨ ਸਾਰਾ ਜੇ ਜੇਵੇ ਤੋਂ ਮੇਰਾ ਨਾਮ ਵਿਨੀਤ ਸ਼ਰਮਾ ਹੈ ਹਾਂਜੀ ਸਾਡਾ ਕਰਨ ਨਾਲ ਦਾ ਘਰ ਹੀ ਹੈ ਜੀ ਹਾਂਜੀ ਕੀ ਗੱਲ ਹੋਈ ਭਾਜੀ ਇੱਥੇ ਅੱਜ ਐ ਰਵੀ ਕੁਮਾਰ ਜੀ ਹਾਂਡੇ ਇੱਥੇ ਨਾਲ ਦੇ ਗਵੰਡੀ ਘਰ ਕਰਾਇ ਤੇ ਰਹਿੰਦੇ ਨੇ ਮੈਸੇਜ ਕੰਮ ਕਰਦੇ ਵਿਚਾਰੇ ਰੋਜ਼ ਸੇਰੇ ਜਾਂਦੇ ਸ਼ਾਮੀ ਰਾਤੀ ਆਂਦੇ ਹਾਂਜੀ ਇਹਨਰ ਘਰਾਂ ਚੋਰੀ ਹੋ ਗਈ ਹੈ ਜਿਹੜੇ ਪੱਖਾ ਇਹਨਰੇ ਪੈਸੇ ਜਿਹੜੇ ਜਮਾਗੇ ਤੇ ਵਿਚਾਰਿਆ ਨੇ ਮਿਹਨਤ ਕਰ ਕਰਕੇ ਪਲੱਸ ਅੰਗੂਠੀਆਂ ਵਾਲੀਆਂ ਹੋਰ ਵੀ ਸੋਨੇ ਦਾ ਸਮਾਨ ਚਾਂਦੀ ਦਾ ਸਮਾਨ ਸਾਰਾ ਚੋਰੀ ਕਰਕੇ ਲੈ ਗਏ ਕਿੰਨੀ ਦੇਰ ਤੋਂ ਇਹ ਜਗ੍ਹਾ ਤੇ ਰਹਿ ਰਹੇ ਸੀ ਇਹ ਇੱਕ ਭਾਈ ਇੱਥੋਂ ਕਾਫੀ ਦੇ ਹੋ ਗਏ ਆ 15-20 ਸਾਲ ਹੋ ਗਏ ਇੱਥੇ ਰਹਿੰਦੇ ਨੇ ਅਚੇ ਕਿਰਾਏ ਤੇ ਰਹਿੰਦੇ ਸੀ ਹਾਂਜੀ ਕਿਰਾਏ ਤੇ ਰਹਿੰਦੇ ਤੇ ਕੁਝ ਪਤਾ ਲੱਗਾ ਕੋਈ ਹਾਂਜੀ ਸਾਡੇ ਨਾਲ ਦਾ ਇੱਕ ਇੱਕ ਘਰ ਛੱਡ ਕੇ ਸਾਡਾ ਘਰ ਛੱਡ ਕੇ ਇੱਕ ਬੰਦਾ ਗੱਲਬੂ ਲੱਭੂ ਉਹ ਸੀਸੀਟੀਵੀ ਤੇ ਕੈਪਚਰ ਹੋਇਆ ਉਹ ਹੀ ਸਮਾਨ ਸਾਰਾ ਚੋਰੀ ਕਰਕੇ ਲੈ ਗਿਆ ਔਰ ਇਹ ਸੀਸੀਟੀਵੀ ਸਾਡੇ ਕੋਲ ਹੈਗੀ ਹੈ ਪੁਲਿਸ ਨੂੰ ਉਸ ਬਾਰੇ ਕੰਪਲੇਂਟ ਦਿੱਤੀ ਕਿ ਅਸੀਂ ਪੁਲਿਸ ਕੰਪਲੇਂਟ ਕਰ ਆਏ ਆ ਮੇਜਰ ਨੰਬਰ ਦੇ ਆਏ ਕੰਪਲੇਂਟ ਵੀ ਦੇ ਆਏ ਮੱਲੇ ਵੱਲੋਂ ਵੀ ਦੇ ਆਏ ਤੇ ਆਪਣੇ ਵੱਲੋਂ ਵੀ ਦੇ ਆਏ ਇਸ ਤੋਂ ਪਹਿਲੇ ਵੀ ਕੋਈ ਇਹੋ ਜੀ ਵਾਰਦਾਤ ਇਸ ਤੋਂ ਪਹਿਲੇ ਵੀ ਨੇ ਕਾਫੀ 4 5 6 ਮਹੀਨੇ ਪਹਿਲਾਂ ਵੀ ਕੀਤੀਆਂ ਜੇ ਹੁਣ ਪੁਲਿਸ ਨੇ ਕੋਈ ਆਏ ਮੌਕੇ ਤੇ ਬੁੜੀ ਸਾਈ ਕੋਈ ਨਹੀਂ ਪੁਲਿਸ ਉਧਰ ਕੋਈ ਨਹੀਂ ਆਈ ਉਹ ਗੈਪ ਹੋ ਗਿਆ ਲੱਭਾ ਨਹੀਂ ਹਾਰੇ ਕੋਈ ਸਬੂਤ ਵੀ ਹੋਈ ਨਹੀਂ ਸੀ ਕਿਨੇ ਚੋਰੀ ਕੀਤੀ ਹੁਣ ਸਾਡੇ ਕੋਲ ਸੀਸੀਟੀਵੀ ਦੀ ਪੂਰੀ ਫੂਟੇਜ ਹੈਗੀ ਹੈ ਮੁੱਖ ਤੇ ਪੁਲਿਸ ਪਹੁੰਚੀ ਹਾਂਜੀ ਹਜੇ ਤੱਕ ਨਹੀਂ ਆਇਆ ਕਹਿ ਰਹੇ ਸੀ ਆ ਰਹੇ ਕੰਪਲੇਂਟ ਦੇ ਰਹੇ ਇੱਕ ਸਾਡਾ ਬੰਦਾ ਉੱਥੇ ਉਹਨਾਂ ਨੂੰ ਲੈ ਕੇ ਆ ਰਿਹਾ ਕੀ ਮੰਗ ਕੇ ਕਰਦੇ ਪਾਜੀ ਤੁਸੀਂ ਮੰਗਿਆ ਰਦੇ ਤੇ ਕਾਰਵਾਈ ਕੀਤੀ ਜਾਏ ਇਹਨੂੰ ਮਲੇ ਲੈ ਕੇ ਡੇ ਜਾਵੇ ਅਸੀਂ ਨਹੀਂ ਨੇ ਇੱਥੇ ਗੰਦੇ ਬੰਦੇ ਰੱਖਣਾ ਆਪਣੇ ਮਲੇ ਆ ਕੇ ਮੌਕਾ ਦੇਖਿਆ ਜੀ ਮੌਕਾ ਦੇਖ ਕੇ ਉਹਨਾਂ ਦੇ ਘਰ ਦਾ ਦਵਾਜਾ ਖਲਾਇਆ ਜਿਨ੍ਹਾਂ ਦੇ ਇਲਜ਼ਾਮ ਲਾਇਆ ਉਹਨਾਂ ਦਾ ਉਹਨਾਂ ਦਾ ਬੇਟਾ ਤੇ ਮਾਂ ਜਿਹੜੀ ਆ ਉਹ ਕਿਤੇ ਬਾਜ਼ਾਰ ਗਏ ਨੇ ਉਹ ਕਿਤੇ ਲਿਆ ਕੇ ਥਾਣੇ ਪੇਸ਼ ਕਰ ਦਿੰਦੇ ਆ ਅਗਲੀ ਤਰੀਕ ਨੂੰ ਉਦੇ ਉਰ ਦੇ ਅਗਲੀ ਕਾਰਵਾਈ ਕੀਤੀ ਜਾਗੀ ਪਰ ਘਰ ਦੇ ਵਿੱਚ ਕੋਈ ਐਹੋ ਜੀ ਤਰਾਜੁਕ ਚੀਜ਼ ਨਹੀਂ ਮਿਲੀ ਸਿਰ ਪਤਾ ਲੱਗਾ ਕਿ ਕਿੰਨੇ ਕ ਦਾ ਕੀ ਕੀ ਚੀਜ਼ ਦੀ ਲੋਟ ਹੈ ਕਿਸ ਪਤਾ ਲੱਗਾ ਨਹੀਂ ਪਤਾ ਨਹੀਂ ਪਤਾ ਤਾਂ ਲੱਗਾ ਇਹਦਾ ਇਹ ਜੋ ਲਿਖਾਇਆ ਵਾ ਉਸ ਮੁਤਾਬਕ ਲਿਖਾਇਆ ਵਾ ਅਗਲੇ ਜਦੋਂ ਦੋਸ਼ੀ ਨੂੰ ਫੜਾਂਗੇ ਫਿਰ ਉਸ ਤੋਂ ਪਤਾ ਲੱਗੇਗਾ ਕਿ ਕੀ ਕੀ ਚੀਜ਼ ਬਰਾਮਦ ਹੋਈ ਹੈ ਜੇ ਦੋਸ਼ੀ ਕੀਤਾ ਜਾਊਗਾ ਬਿਲਕੁਲ ਹੀ ਬਿਲਕੁਲ ਬਿਲਕੁਲ ਮੌਕੇ ਦੇ ਉਸੇ ਹਲੇ ਜਾਣੇ ਕਿਹੜਾ ਇਲਾਕਾ ਜੀ ਹੈ ਇਹੋ ਹੈਗਾ ਜੀ ਆਪਣਾ ਨਰਕ ਕਲੋਨੀ ਨਰਕ ਕਲੋਨੀ ਨਰਕ ਕਲੋਨੀ 88 ਫੁੱਟ ਰੋਡ ਮੀਠਾ ਰੋਡ ਜਿਹੜੇ ਬਾਬਾ ਮੀਰ ਸਾਹਿਬ ਜੀ ਚਨ ਹਿਤੇਸ਼ੀ ਟੀਆਰਪੀ ਨਹੀਂ ਭਰੋ ਸਾਹਿਬ ਕਾ